ਚੰਡੀਗੜ੍ਹ ਦਾ chief secretary Bharat ਸਰਕਾਰ ਦੀ ਤਰਫੋਂ, ਗ੍ਰਹਿ ਮੰਤਰਾਲੇ ਦੀ ਤਰਫੋਂ ਲਗਾਇਆ ਗਿਆ। ਪਹਿਲਾਂ ਐਡਵਾਈਜ਼ਰ ਸੀ, ਉਹ ਵੀ ਆਈਏਐਸ ਅਧਿਕਾਰੀ ਸੀ ਤੇ ਹੁਣ ਚੀਫ ਸੈਕਟਰੀ ਵੀ ਆਈਏਐਸ ਆ। ਤੇ ਇਹ ਜਿੰਨੀਆਂ ਵੀ ਯੂਟੀ ਨੇ ਦੇਸ਼ 'ਚ, ਉਹਨਾਂ ਦੇ ਜਿਹੜੇ ਐਡਮਿਨਿਸਟ੍ਰੇਟਿਵ ਹੈੱਡ ਨੇ, ਉਹਨਾਂ ਨੂੰ ਚੀਫ ਸੈਕਟਰੀ ਕਹਿੰਦੇ ਆ। ਇਸ ਕਰਕੇ ਇਹਦਾ ਵੀ ਇਸ ਤਰ੍ਹਾਂ ਹੀ ਕਰਤਾ। ਔਰ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਨਾਲ ਮਾਨਯੋਗ ਗਵਰਨਰ ਸਾਹਿਬ ਨੇ ਪੰਜਾਬ ਦੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਹੀ ਲਗਾਇਆ ਗਿਆ, ਇਸ ਤਰ੍ਹਾਂ ਨਹੀਂ ਹੋਇਆ। ਔਰ ਇਹਦੇ ਨਾਲ ਚੰਡੀਗੜ੍ਹ ਕੋਈ ਪੰਜਾਬ ਦਾ ਅਧਿਕਾਰ ਵੀ ਘੱਟ ਨਹੀਂ ਹੋਇਆ। ਬਹੁਤ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਗਲਤਫਹਿਮੀ ਪੈਦਾ ਕਰਦੀਆਂ ਨੇ, ਕੇਂਦਰ ਦੇ ਖਿਲਾਫ ਕੜਵਾਹਟ ਫੈਲਾਉਣ ਦੀ ਕੋਸ਼ਿਸ਼ ਕਰਦੀਆਂ ਨੇ ਤੇ ਮੈਂ ਸਮਝਦਾ ਇਹ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਤਾਂ ਡਿਵੈਲਪਮੈਂਟ ਦੇਖਣੀ ਚਾਹੀਦੀ ਹੈ। ਤੇ ਹੋ ਸਕਦਾ ਉਹਨਾਂ ਨੂੰ ਲੱਗਿਆ ਹੋਣਾ ਕਿ ਪ੍ਰਸ਼ਾਸਨਿਕ ਸੁਧਾਰ ਹੋ ਜਾਣਗੇ ਇਹਦੇ ਨਾਲ, ਤੇ ਅੱਛੀ ਗੱਲ ਹੈਗੀ ਆ, ਚੰਡੀਗੜ੍ਹ ਦੇ ਅੰਦਰ ਵੀ ਹੋਣੇ ਚਾਹੀਦੇ ਆ। ਤੇ ਬਾਕੀ ਮੇਰੀ ਇਹਨਾਂ ਪੋਲੀਟੀਕਲ ਲੋਕਾਂ ਨੂੰ ਪ੍ਰਾਰਥਨਾ ਹੈਗੀ ਹੈ ਕਿ ਚੰਡੀਗੜ੍ਹ ਪੰਜਾਬ, ਬੀਜੇਪੀ ਦਾ ਵੀ ਮੰਨਣਾ ਕਿ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੇ ਹੱਕਾਂ ਲਈ ਅਸੀਂ ਹਮੇਸ਼ਾ ਖੜ੍ਹੇ ਹਾਂ ਤੇ ਜੇ ਕੋਈ ਐਸੀ ਗੱਲ ਲੱਗਦੀ ਤੇ ਅਸੀਂ ਵੀ ਪੰਜਾਬ ਦੇ ਲਈ ਸੰਘਰਸ਼ ਕਰਾਂਗੇ, ਪਰ ਉਸ ਦੀ ਜ਼ਰੂਰਤ ਨਹੀਂ ਹੈ। ਇਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ ਔਰ ਇਹ ਸਿਰਫ ਪ੍ਰਸ਼ਾਸਨਿਕ ਸੁਧਾਰ ਹੈ, ਐਫੀਸ਼ੀਐਂਸੀ ਵਧਾਉਣ ਦਾ ਤਰੀਕਾ ਪ੍ਰਸ਼ਾਸਨਿਕ, ਤੇ ਇਹ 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 ਕੋਈ ਸ਼ੰਕਾ ਨਹੀਂ ਕਰਨੀ ਚਾਹੀਦੀ।